ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਕਿਹੜੀ ਰਾਸ਼ੀ ਵਾਲੇ ਹਨ ਜਿਹੜੇ ਮਠਿਆਈ ਵੰਡਣ ਦੇ ਲਈ ਹੋਣ ਵਾਲੇ ਹਨ ਤਿਆਰ ਤੇ ਕਿਹੜੀ ਰਾਸ਼ੀ ਵਾਲਿਆਂ ਨੂੰ ਮਿਲਣ ਵਾਲੀਆਂ ਹਨ ਬਸ ਵੱਡੀਆਂ ਖੁਸ਼ਖਬਰੀਆਂ ਤੇ ਵੱਡੀਆਂ ਵੱਡੀਆਂ ਸਫਲਤਾਵਾਂ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਉਹਨਾਂ ਰਾਸ਼ੀ ਵਾਲਿਆਂ ਦੇ ਬਾਰੇ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਹੈ, ਇਹ ਮਹੀਨਾ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਚੰਗਾ ਸਾਬਤ ਹੋ ਜਾਵੇਗਾ। ਤੇ ਕਿਹੜੀਆਂ ਰਾਸ਼ੀਆਂ ਹੋਣ ਵਾਲੀਆਂ ਹਨ ਧਨ ਦੇ ਨਾਲ ਮਾਲਾ ਮਾਲ, ਜਿਨ੍ਹਾਂ ਦੇ ਜੀਵਨ ਦੇ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਸਦਾ ਹੀ ਕਿਰਪਾ ਤੁਹਾਡੇ ਉੱਪਰ ਬਣੀ ਰਹੇ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਪ੍ਰੈਲ ਦਾ ਮਹੀਨਾ ਹੈ, ਵੀਹ, ਇੱਕੀ, ਬਾਈ, ਤੇਈ, ਚੌਵੀ ਅਤੇ ਪੱਚੀ ਤਰੀਕ ਨੂੰ ਤੁਹਾਡੇ ਲਈ ਖੁਸ਼ੀਆਂ ਭਰਿਆ ਰਹਿਣ ਵਾਲਾ ਹੈ। ਇਸ ਦਿਨ ਤੋਂ ਲੈ ਕੇ ਕੁਝ ਹੀ ਦਿਨਾਂ ਤੱਕ ਤੁਹਾਡੀਆਂ ਕਿਹੜੀਆਂ ਚਾਰ ਰਾਸ਼ੀ ਵਾਲਿਆਂ ਦੀ ਕਿਸਮਤ ਬਦਲਣ ਵਾਲੀ ਹੈ ਤੇ ਇਹ ਰਾਸ਼ੀ ਵਾਲੇ ਸਾਰੇ ਹੀ ਹੋ ਜਾਣਗੇ ਧਨ ਦੇ ਨਾਲ ਮਾਲਾ ਮਾਲ। ਇਹਨਾਂ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਸਾਬਤ ਹੋ ਜਾਵੇਗੀ, ਕਿਉਂਕਿ ਹੋ ਸਕਦਾ ਹੈ ਤੁਹਾਡੀ ਰਾਸ਼ੀ ਇਹਨਾਂ ਖੁਸ਼ਨਸੀਬ ਰਾਸ਼ੀਆਂ ਦੇ ਵਿੱਚੋਂ ਇੱਕ ਬਣ ਜਾਵੇ। ਤੇ ਉਹ ਕਿਹੜੀਆਂ ਖੁਸ਼ਖਬਰੀਆਂ ਹਨ ਜੋ ਤੁਹਾਨੂੰ ਹੁਣ ਮਿਲ ਜਾਣਗੀਆਂ। ਇਸ ਵਾਰ ਪਵਿੱਤਰ ਦਿਨ ਜੋ ਤੁਹਾਡੇ ਲਈ ਮਹਾਂ ਸੰਜੋਗ ਬਣਦੇ ਹੋਏ ਨਜ਼ਰ ਆ ਰਹੇ ਹਨ, ਜੋ ਕਿ ਸਮਾਂ ਤੁਹਾਡੇ ਲਈ ਬੜੇ ਹੀ ਸਾਲਾਂ ਦੇ ਬਾਅਦ ਆਇਆ ਹੈ। ਇਸ ਵਾਰ ਮਹਾਂ ਦੁਰਲਭ ਸੰਜੋਗ ਅਪ੍ਰੈਲ ਅਤੇ ਮਈ ਦੇ ਮਹੀਨੇ ਦੇ ਵਿੱਚ ਬਣ ਰਿਹਾ ਹੈ। ਉਹ ਕਿਹੜੀਆਂ ਖੁਸ਼ਕਿਸਮਤ ਭਾਗਸ਼ਾਲੀ ਰਾਸ਼ੀਆਂ ਹਨ ਜਿਨ੍ਹਾਂ ਦੀ ਇਸ ਮਹੀਨੇ ਅਤੇ ਇਸ ਹਫ਼ਤੇ ਤੋਂ ਹੀ ਕਿਸਮਤ ਬਦਲਣ ਵਾਲੀ ਹੈ? ਇਹਨਾਂ ਦੇ ਲਈ ਬਣ ਰਿਹਾ ਹੈ ਮਹਾਂ ਦੁਰਲਭ ਸੰਜੋਗ, ਰਾਜਯੋਗ ਤੇ ਸਰਬੱਤ ਸਿੱਧੀ ਯੋਗ, ਜਿਸ ਦੇ ਨਾਲ ਇਹਨਾਂ ਦੀ ਕਿਸਮਤ ਬਦਲ ਜਾਵੇਗੀ। ਦੋਸਤੋ, ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ ਤੇ ਇਸ ਮਹੀਨੇ ਤੋਂ ਹੀ ਹੋ ਜਾਵੇਗੀ। ਤੁਹਾਡੇ ਘਰ ਵਿੱਚ ਹੁਣ ਧਨ ਦੇ ਭੰਡਾਰੇ ਆਉਣ ਵਾਲੇ ਹਨ। ਇਹਨਾਂ ਰਾਸ਼ੀ ਵਾਲਿਆਂ ਦੇ ਲਈ ਬਣ ਰਿਹਾ ਹੈ ਦੁਰਲਭ ਮਹਾ ਸੰਜੋਗ। ਦੋਸਤੋ, ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ ਦਿਨਾਂ ਦੇ ਵਿੱਚ ਇਸ ਮਹੀਨੇ ਤੋਂ ਹੀ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਹੁਣ ਧਨ ਦੇ ਭੰਡਾਰੇ ਆਉਣ ਵਾਲੇ ਹਨ। ਇਹਨਾਂ ਰਾਸ਼ੀ ਵਾਲਿਆਂ ਦੇ ਲਈ ਬਣ ਰਿਹਾ ਹੈ ਦੁਰਲਭ ਮਹਾ ਸੰਜੋਗ ਤੇ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਇਹਨਾਂ ਨੂੰ ਪ੍ਰਾਪਤ ਹੋ ਜਾਵੇਗਾ। ਮਾਤਾ ਲਕਸ਼ਮੀ ਇਹਨਾਂ ਦੇ ਘਰ ਹੁਣ ਖੁਦ ਪਧਾਰਨ ਵਾਲੀ ਹੈ। ਬਾਕੀ ਮਹੀਨਿਆਂ ਦੇ ਨਾਲੋਂ ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਅਪ੍ਰੈਲ ਅਤੇ ਮਈ ਦਾ ਮਹੀਨਾ ਤੁਹਾਡੇ ਲਈ ਬਹੁਤ ਹੀ ਸ਼ੁਭ ਬਤੀਤ ਹੋਣ ਵਾਲਾ ਹੈ। ਇਹ ਸਮਾਂ ਤੁਹਾਡੀ ਕਿਸਮਤ ਵਾਲਾ ਹੋਵੇਗਾ। ਤੁਸੀਂ ਮਹਿਸੂਸ ਕਰੋਗੇ ਕਿ ਤੁਸੀਂ ਇਸ ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ।
ਇਸ ਸਮੇਂ ਤੁਹਾਡੀ ਲਾਟਰੀ ਲੱਗਣ ਵਾਲੀ ਹੈ। ਜੇਕਰ ਤੁਸੀਂ ਲਾਟਰੀ ਨਹੀਂ ਪਾਈ ਤਾਂ ਲਾਟਰੀ ਪਾ ਸਕਦੇ ਹੋ। ਇਸ ਸਮੇਂ ਦੇ ਵਿੱਚ ਤੁਹਾਨੂੰ ਪੂਰਾ ਪੂਰਾ ਲਾਭ ਮਿਲੇਗਾ। ਇਹ ਚਾਰ ਰਾਸ਼ੀ ਵਾਲੇ ਹੋ ਜਾਣਗੇ ਧਨ ਦੇ ਨਾਲ ਮਾਲਾਮਾਲ ਤੇ ਇਹਨਾਂ ਨੂੰ ਧਨਵਾਨ ਹੋਣ ਤੋਂ ਕੋਈ ਵੀ ਵਿਧਾਤਾ ਹੁਣ ਰੋਕ ਨਹੀਂ ਸਕਦਾ, ਕਿਉਂਕਿ ਮਾਤਾ ਲਕਸ਼ਮੀ ਹੁਣ ਤੁਹਾਡੇ ਤੇ ਅਤਿਅੰਤ ਪ੍ਰਸੰਨ ਹੋ ਚੁੱਕੀ ਹੈ। ਹੁਣ ਇਹਨਾਂ ਦੇ ਘਰ ਪਧਾਰਨ ਵਾਲੀ ਹੈ ਤੇ ਇਸ ਵਾਰ ਤੁਹਾਨੂੰ ਦੱਸ ਦਈਏ ਕਿ ਇਸ ਦਿਨ ਤੋਂ ਹੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਜਿੰਨੇ ਵੀ ਦੁੱਖ, ਕਸ਼ਟ, ਤਕਲੀਫਾਂ ਹਨ, ਜੇਕਰ ਤੁਸੀਂ ਕਾਫੀ ਸਮੇਂ ਤੋਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਸੀ, ਹੁਣ ਇਸ ਸਮੇਂ ਸਾਰੀਆਂ ਹੀ ਪਰੇਸ਼ਾਨੀਆਂ ਤੁਹਾਡੀਆਂ ਖਤਮ ਹੋ ਜਾਣਗੀਆਂ। ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਇਸ ਪੂਰੇ ਹੀ ਮਹੀਨੇ ਤੁਹਾਡੇ ਸਿਰ ਤੇ ਬਣਿਆ ਰਹੇਗਾ। ਦੋਸਤੋ, ਇਹਨਾਂ ਦੇ ਜੀਵਨ ਦੇ ਵਿੱਚ ਮਿਲਣ ਵਾਲੀਆਂ ਹੁਣ ਦੋਸਤੋ ਇਹਨਾਂ ਦੇ ਜੀਵਨ ਦੇ ਵਿੱਚ ਮਿਲਣ ਵਾਲੀਆਂ ਹਨ ਹੁਣ ਇਹਨਾਂ ਨੂੰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਤੇ ਸਫਲਤਾਵਾਂ, ਤਾਂ ਕਿ ਇਹ ਰਾਸ਼ੀ ਵਾਲੇ ਬਣ ਜਾਣ ਕਰੋੜਪਤੀ। ਪੂਰੀ ਹੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਦੋਸਤੋ, ਹਿੰਦੂ ਧਰਮ ਦੇ ਵਿੱਚ ਇਹ ਮਹੀਨਾ ਕਾਫੀ ਹੀ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਂਦਾ ਹੈ। ਇਸ ਵਾਰ ਇਹ ਮਹਾ ਦੁਰਲਭ ਸੰਜੋਗ ਲਕਸ਼ਮੀ ਯੋਗ ਤੇ ਰਾਜਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਕੁਝ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਹਿੰਦੂ ਧਰਮ ਦੇ ਵਿੱਚ ਦੇਵੀ ਮਾਤਾ ਲਕਸ਼ਮੀ ਜੀ ਨੂੰ ਧਨ ਦੀ ਦੇਵੀ ਕਿਹਾ ਜਾਂਦਾ ਹੈ ਤੇ ਨਾਲ ਹੀ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਲਕਸ਼ਮੀ ਲਕਸ਼ਮੀ ਮਾਤਾ ਧਨ ਦੇ ਰੂਪ ਦੇ ਵਿੱਚ ਕਦੇ ਵੀ ਇੱਕ ਜਗ੍ਹਾ ਟਿਕ ਕੇ ਨਹੀਂ ਬੈਠਦੀ। ਇਹਨਾਂ ਦਾ ਸੁਭਾਅ ਬੇਹੱਦ ਚੰਚਲ ਹੁੰਦਾ ਹੈ ਤੇ ਇਹ ਇਹ ਇੱਧਰ ਉੱਧਰ ਚਲੇ ਜਾਂਦੇ ਹਨ। ਖਾਸ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਸ ਘਰ ਦੇ ਵਿੱਚ ਆਪਸੀ ਪ੍ਰੇਮ ਹੋਵੇ ਜਾਂ ਜਿਸ ਘਰ ਦੇ ਵਿੱਚ ਬਹੁਤ ਹੀ ਸਾਫ਼ ਸਫਾਈ ਹੋਵੇ, ਉੱਥੇ ਹਮੇਸ਼ਾ ਲਈ ਵਾਸ ਕਰਦੇ ਹਨ। ਜਿਸ ਕਿਤੇ ਜਿਸ ਕਿਸੇ ਦੇ ਉੱਤੇ ਵੀ ਮਾਤਾ ਦੀ ਕਿਰਪਾ ਹੋ ਗਈ ਹੈ, ਉਹਨਾਂ ਦੀਆਂ ਸਾਰੀਆਂ ਹੀ ਮੁਸ਼ਕਲਾਂ, ਧਨ ਸੰਬੰਧੀ ਪਰੇਸ਼ਾਨੀਆਂ ਜਿਹੜੀਆਂ ਹਨ, ਉਹ ਦੂਰ ਹੋ ਜਾਂਦੀਆਂ ਹਨ। ਇਸ ਗੱਲ ਦੀ ਹੁਣ ਬਹੁਤ ਹੀ ਵੱਡੀ ਭਵਿੱਖਬਾਣੀ ਕੀਤੀ ਗਈ ਹੈ ਕਿ ਨਾਲ ਹੀ ਨਾਲ ਭਗਵਾਨ ਵਿਸ਼ਨੂੰ ਦੀ ਕਿਰਪਾ ਇਹਨਾਂ ਰਾਸ਼ੀ ਵਾਲਿਆਂ ਤੇ ਬਣੀ ਹੋਈ ਹੈ। ਧਨ ਦੀ ਵਰਖਾ ਹੋਣ ਵਾਲੀ ਹੈ। ਇਹਨਾਂ ਦੇ ਮਨ ਦੀ ਹਰੇਕ ਇੱਛਾ ਹੁਣ ਜਲਦੀ ਪੂਰੀ ਹੋ ਜਾਵੇਗੀ। ਇਹਨਾਂ ਪਵਿੱਤਰ ਦਿਨਾਂ ਦੇ ਵਿੱਚ ਜੇਕਰ ਤੁਸੀਂ ਕਿਸੇ ਪਵਿੱਤਰ ਨਦੀ ਦੇ ਵਿੱਚ ਇਸ਼ਨਾਨ ਕਰਦੇ ਹੋ ਤਾਂ ਇਹ ਸਮਾਂ ਤੁਹਾਡੇ ਲਈ ਕਾਫੀ ਜ਼ਿਆਦਾ ਕਾਰਗਰ ਸਾਬਤ ਹੋਵੇਗਾ। ਇਸ਼ਨਾਨ ਕਰਨ ਦੇ ਨਾਲ ਤੁਹਾਡੇ ਧਨ ਸੰਬੰਧੀ ਜੇਕਰ ਕੋਈ ਵੀ ਰੋਗ ਤੁਹਾਡੇ ਤਨ ਸੰਬੰਧੀ ਜੇਕਰ ਕੋਈ ਵੀ ਰੋਗ ਹੋਵੇਗਾ ਤਾਂ ਉਸ ਤੋਂ ਵੀ ਤੁਹਾਨੂੰ ਨਿਜਾਤ ਮਿਲੇਗੀ, ਭਾਵ ਕਿ ਛੁਟਕਾਰਾ ਮਿਲ ਜਾਵੇਗਾ। ਤੁਹਾਡੇ ਜੀਵਨ ਵਿੱਚ ਜਿੰਨੇ ਵੀ ਕਸ਼ਟ ਆ ਰਹੇ ਹਨ, ਲੰਮੇ ਸਮੇਂ ਤੋਂ ਕਰਜ਼ੇ ਚੱਲ ਰਹੇ ਸਨ, ਉਹ ਸਾਰੀਆਂ ਰੁਕਾਵਟਾਂ ਹੁਣ ਦੂਰ ਹੋਣ ਵਾਲੀਆਂ ਹਨ। ਜੇਕਰ ਤੁਸੀਂ ਪਵਿੱਤਰ ਨਦੀ 'ਚ ਇਸ਼ਨਾਨ ਕਰ ਲੈਂਦੇ ਹੋ ਤਾਂ ਧਨ ਸੰਬੰਧੀ ਪਰੇਸ਼ਾਨੀਆਂ ਵੀ ਖਤਮ ਹੋ ਜਾਣਗੀਆਂ। ਜੇਕਰ ਤੁਸੀਂ ਬਿਮਾਰੀ ਦੇ ਨਾਲ ਜੂਝ ਰਹੇ ਹੋ ਤਾਂ ਉਸ ਦਾ ਵੀ ਅੰਤ ਹੋਵੇਗਾ। ਤੁਹਾਡਾ ਸਰੀਰ ਹਮੇਸ਼ਾ ਦੇ ਲਈ ਤੰਦਰੁਸਤ ਹੋ ਜਾਵੇਗਾ। ਇਸ ਦਿਨ ਇਸ਼ਨਾਨ ਕਰਨ ਦੇ ਨਾਲ ਤੁਸੀਂ ਓਮ ਨਮੋ ਭਗਵਤੇ ਵਾਸੁਦੇਵਾਏ ਨਮः ਮੰਤਰ ਦਾ ਜਾਪ ਕਰਨਾ ਹੈ।
ਇਸ ਤਰ੍ਹਾਂ ਕਰਨ ਦੇ ਨਾਲ ਜੀਵਨ ਵਿੱਚ ਨਵੀਆਂ-ਨਵੀਆਂ ਖੁਸ਼ੀਆਂ ਦਾ ਆਗਮਨ ਹੋਵੇਗਾ। ਤੁਹਾਨੂੰ ਘਰ ਵਿੱਚ ਇਸ਼ਨਾਨ ਕਰਨ ਦੇ ਲਈ ਪਵਿੱਤਰ ਨਦੀ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਫਲ ਪ੍ਰਾਪਤ ਹੋ ਸਕਦਾ ਹੈ। ਜੇਕਰ ਤੁਸੀਂ ਆਪਣੇ ਨਹਾਉਣ ਵਾਲੇ ਪਾਣੀ ਦੇ ਵਿੱਚ ਗੰਗਾ ਜਲ ਮਿਲਾ ਕੇ ਇਸ਼ਨਾਨ ਕਰਦੇ ਹੋ ਤਾਂ ਇਸ ਦਾ ਤੁਹਾਨੂੰ ਲਾਭ ਹੋਵੇਗਾ। ਇਸ ਦਿਨ ਭਗਵਾਨ ਨਾਰਾਇਣ ਦੀ ਪੂਜਾ ਵੀ ਕੀਤੀ ਜਾਂਦੀ ਹੈ, ਜੋ ਤੁਹਾਡੇ ਲਈ ਬਹੁਤ ਹੀ ਫਲਦਾਇਕ ਸਾਬਤ ਹੋਵੇਗੀ। ਤੁਹਾਨੂੰ ਸਫਲਤਾ ਹਰ ਕੰਮ ਵਿੱਚ ਪ੍ਰਾਪਤ ਹੋਵੇਗੀ, ਕਿਉਂਕਿ ਇਸ ਮਹੀਨੇ ਵਿੱਚ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਪੂਰੀ ਵਿਧੀ ਵਿਧਾਨ ਦੇ ਨਾਲ ਤੁਸੀਂ ਪੂਜਾ ਕਰਨੀ ਹੋਵੇਗੀ। ਇਸ ਤੋਂ ਬਾਅਦ ਤੁਸੀਂ ਇਹ ਮਹਿਸੂਸ ਕਰੋਗੇ ਕਿ ਮਾਤਾ ਲਕਸ਼ਮੀ ਤੁਹਾਡੇ ਤੇ ਅਤਿਅੰਤ ਪ੍ਰਸੰਨ ਹੋ ਚੁੱਕੀ ਹੈ। ਇਸ ਸਮੇਂ ਤੁਹਾਡੇ ਲਈ ਬਹੁਤ ਹੀ ਵਧੀਆ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵਾਰ ਮਾਤਾ ਲਕਸ਼ਮੀ ਤੁਹਾਡੇ ਮਨ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਕਰਨ ਵਾਲੀ ਹੈ। ਇਸ ਕਰਕੇ ਮਾਤਾ ਲਕਸ਼ਮੀ ਜੀ ਦੀ ਪੂਜਾ ਕਰੋ। ਦੋਸਤੋ, ਹੁਣ ਗੱਲ ਕਰ ਲੈਂਦੇ ਹਾਂ ਜੀ ਉਹਨਾਂ ਖੁਸ਼ਕਿਸਮਤ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ ਜਿਨ੍ਹਾਂ ਦੀ ਕਿਸਮਤ ਇਸ ਮਹੀਨੇ ਇਸ ਮਹਾਸੰਜੋਗ ਦੇ ਕਾਰਨ ਬਣਨ ਜਾ ਰਹੀ ਹੈ, ਬਦਲਣ ਜਾ ਰਹੀ ਹੈ। ਇਸ ਮਹੀਨੇ ਬਹੁਤ ਹੀ ਵਧੀਆ ਸੰਜੋਗ ਨਜ਼ਰ ਆ ਰਿਹਾ ਹੈ, ਲੋਟਰੀ ਲੱਗਣ ਵਾਲੀ ਹੈ। ਤੁਹਾਡੀਆਂ ਇਹਨਾਂ ਰਾਸ਼ੀ ਵਾਲਿਆਂ ਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਤੁਹਾਡੀ ਧਨ ਦੀ ਦੇਵੀ ਤੁਹਾਡੀਆਂ ਧਨ ਸੰਬੰਧੀ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਹਨ। ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜੋਤਿਸ਼ ਸ਼ਾਸਤਰ ਦੇ ਵਿੱਚ ਧਨ ਦੀ ਦੇਵੀ ਮਾਤਾ ਲਕਸ਼ਮੀ ਹਰ ਕਿਸੇ ਦੇ ਘਰ ਨਹੀਂ ਪਧਾਰਦੀ। ਜਿਸ ਦੇ ਉੱਪਰ ਉਹਨਾਂ ਦੀ ਕਿਰਪਾ ਹੋ ਜਾਵੇ ਉਸ ਉੱਤੇ ਪ੍ਰਸੰਨ ਹੋ ਜਾਂਦੀ ਹੈ। ਉਸੇ ਘਰ ਵਿੱਚ ਫਿਰ ਧਨ ਦੇ ਢੇਰ ਲੱਗਦੇ ਹਨ। ਉਸ ਵਿਅਕਤੀ ਦੀ ਜ਼ਿੰਦਗੀ ਵਿੱਚ ਫਿਰ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਤੁਸੀਂ ਇਸ ਗੱਲ ਤੋਂ ਪੂਰੀ ਤਰ੍ਹਾਂ ਹੀ ਸਹਿਮਤ ਹੋਵੋਗੇ ਕਿ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਹੋਵੇਗੀ ਕਿ ਮਾਤਾ ਲਕਸ਼ਮੀ ਬੇਹੱਦ ਚੰਚਲ ਸੁਭਾਅ ਦੀ ਹੁੰਦੀ ਹੈ, ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬੈਠਦੀ। ਕਈ ਲੋਕ ਤਾਂ ਪੈਸੇ ਦੇ ਲਈ ਬਹੁਤ ਪੂਜਾ ਪਾਠ ਕਰਵਾਉਂਦੇ ਹਨ, ਮੰਦਰ ਦੀ ਸਾਫ਼ ਸਫਾਈ ਕਰਵਾਉਂਦੇ ਹਨ ਤਾਂ ਮਾਤਾ ਲਕਸ਼ਮੀ ਖੁਸ਼ ਹੋ ਸਕੇ ਤੇ ਵਿਅਕਤੀ ਦੇ ਜੀਵਨ ਨੂੰ ਮਾਲਾਮਾਲ ਕਰ ਦੇਵੇ। ਅੱਜ ਦੇ ਜੀਵਨ ਦੇ ਵਿੱਚ ਵਿਅਕਤੀ ਨੂੰ ਬੜੀਆਂ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰ੍ਹਾਂ ਦੇ ਉਤਾਰ ਚੜ੍ਹਾਅ ਜ਼ਿੰਦਗੀ ਵਿੱਚ ਆਉਂਦੇ ਰਹਿੰਦੇ ਹਨ। ਫਿਰ ਜਿਹੜਾ ਮਨੁੱਖ ਹੁੰਦਾ ਹੈ ਉਹ ਡੋਲ ਜਾਂਦਾ ਹੈ। ਮਾਤਾ ਲਕਸ਼ਮੀ ਜੀ ਦੇ ਪੂਰਨ ਵਿਸ਼ਵਾਸ ਰੱਖੋ, ਫਿਰ ਤੁਹਾਡੀ ਕਿਸਮਤ ਬਦਲਦਿਆਂ ਦੇਰ ਨਹੀਂ ਲੱਗੇਗੀ। ਸੋ ਦੋਸਤੋ, ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਆਉਂਦੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਸੱਚੇ ਸ਼ਰਧਾਲੂਆਂ ਦੇ ਉੱਪਰ ਹੁਣ ਪੂਰੀ ਉਹਨਾਂ ਦੀ ਮਾਤਾ ਦੀ ਕਿਰਪਾ ਬਣੀ ਰਹਿਣ ਵਾਲੀ ਹੈ। ਤੁਹਾਡੇ ਲਈ ਸਮਾਂ ਬੜਾ ਹੀ ਲਾਭਦਾਇਕ ਸਾਬਤ ਹੋਵੇਗਾ। ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋਣ ਵਾਲਾ ਹੈ। ਇਹ ਆਸ਼ੀਰਵਾਦ ਤੁਹਾਡੇ ਤੇ ਇਸ ਪੂਰੇ ਮਹੀਨੇ ਅਤੇ ਮਈ ਦੇ ਮਹੀਨੇ ਬਣਿਆ ਰਹੇਗਾ। ਤੁਹਾਨੂੰ ਸਾਕ ਸੰਬੰਧੀ ਵੀ ਪ੍ਰਸ਼ੰਸਾ ਕਰਦੇ ਹੋਏ ਦਿਖਣਗੇ। ਵੱਖ-ਵੱਖ ਧਨ ਲਾਭ ਪ੍ਰਾਪਤੀ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਹਾਡੀ ਜ਼ਿੰਦਗੀ ਵਿੱਚ ਪੈਸੇ ਦੇ ਨਵੇਂ ਸਿਰੇ ਤੋਂ ਆਗਮਨ ਹੋਣਗੇ। ਮਾਤਾ ਲਕਸ਼ਮੀ ਖੁਦ ਤੁਹਾਡੇ ਘਰ ਪਧਾਰਨ ਵਾਲੇ ਹਨ।
ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰ ਜਾਵੇਗੀ। ਦੋਸਤੋ, ਤੁਸੀਂ ਖੁਦ ਮਹਿਸੂਸ ਕਰੋਗੇ ਕਿ ਇਹ ਸਮਾਂ ਤੁਹਾਡੇ ਲਈ ਕਾਫੀ ਚੰਗਾ ਹੈ। ਸੰਕਟ ਦੂਰ ਹੋਣ ਵਾਲੇ ਹਨ, ਕਿਸੇ ਲੰਮੀ ਬਿਮਾਰੀ ਤੋਂ ਛੁਟਕਾਰਾ ਮਿਲ ਜਾਵੇਗਾ। ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਚਾਰੇ ਪਾਸਿਓਂ ਤੋਂ ਖੁਸ਼ੀਆਂ ਮਿਲਣ ਵਾਲੀਆਂ ਹਨ। ਤੁਹਾਡੀ ਤਨਖਾਹ ਵਿੱਚ ਵਾਧਾ ਹੋ ਜਾਵੇਗਾ। ਧਨ ਲਾਭ ਪ੍ਰਾਪਤੀ ਦੇ ਯੋਗ ਅਵਸਰ ਬਣਦੇ ਹੋਏ ਦਿਖਾਈ ਦੇ ਰਹੇ ਹਨ, ਜਿਸ ਦੇ ਨਾਲ ਹੁਣ ਤੁਹਾਡੀ ਆਰਥਿਕ ਸਥਿਤੀ ਕਾਫੀ ਸੁਧਰਨ ਵਾਲੀ ਹੈ। ਸਮਾਂ ਤੁਹਾਡੇ ਲਈ ਖੁਸ਼ਮਈ ਹੋ ਜਾਵੇਗਾ। ਇਸ ਰਾਸ਼ੀ ਦੇ ਲੋਕ ਜਿਹੜੇ ਵਪਾਰ ਕਰਦੇ ਹਨ, ਵਪਾਰ ਵਿੱਚ ਮੁਨਾਫਾ ਹੋ ਜਾਵੇਗਾ ਤੇ ਜਿਹੜੇ ਲੋਕ ਨੌਕਰੀ ਕਰਦੇ ਹਨ, ਨੌਕਰੀ ਪ੍ਰਤੀ ਕੋਈ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ। ਉਹਨਾਂ ਦੇ ਘਰ ਵਿੱਚ ਆਉਣ ਵਾਲੀਆਂ ਹਨ ਬਸ ਵੱਡੀਆਂ ਵੱਡੀਆਂ ਖੁਸ਼ਖਬਰੀਆਂ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਖੁਸ਼ੀਆਂ ਨਾਲ ਤੁਹਾਡੀ ਝੋਲੀ ਭਰ ਜਾਵੇਗੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੀ ਹੈ। ਹੁਣ ਕਿਸੇ ਐਸੇ ਵਿਅਕਤੀ ਨਾਲ ਤੁਹਾਡੀ ਮੁਲਾਕਾਤ ਹੋ ਜਾਵੇਗੀ ਜਿਸ ਦੇ ਮਿਲਣ ਦੇ ਨਾਲ ਤੁਹਾਡੀ ਜ਼ਿੰਦਗੀ ਆਰਥਿਕ ਸਥਿਤੀ ਸੁਧਰ ਜਾਵੇਗੀ, ਜੋ ਤੁਹਾਡੀਆਂ ਸੁਵਿਧਾਵਾਂ ਦੀ ਕਮੀ ਨੂੰ ਦੂਰ ਕਰ ਦੇਵੇਗਾ। ਤੁਹਾਡੀ ਲਾਈਫ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਬਣ ਚੁੱਕਾ ਹੈ। ਕੁੰਭ ਰਾਸ਼ੀ ਵਾਲਿਆਂ ਦੇ ਵਪਾਰ ਵਿੱਚ ਹੁਣ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲ ਜਾਵੇਗੀ। ਧਨ ਲਾਭ ਪ੍ਰਾਪਤੀ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਸੰਜੋਗ ਵਿੱਚ ਕੋਈ ਪਰੇਸ਼ਾਨੀ ਚੱਲ ਰਹੀ ਹੈ, ਉਸ ਤੋਂ ਵੀ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਇਸ ਸਮੇਂ ਤੁਸੀਂ ਆਪਣੇ ਕਾਰੋਬਾਰ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋਗੇ। ਮਨਚਾਹੀ ਨੌਕਰੀ ਮਿਲਣ ਦੀ ਸੰਭਾਵਨਾ ਹੈ। ਜਿਹੜੇ ਲੋਕ ਪਹਿਲਾਂ ਤੋਂ ਹੀ ਨੌਕਰੀ ਕਰਦੇ ਹਨ, ਉਹਨਾਂ ਨੂੰ ਪ੍ਰਮੋਸ਼ਨ ਮਿਲਣ ਦੇ ਚਾਂਸ ਹਨ। ਤੁਹਾਡੇ ਜੀਵਨ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਘਰ ਹੁਣ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦਾ ਆਗਮਨ ਹੋ ਜਾਵੇਗਾ, ਜਿਸ ਕਾਰਨ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਪਧਾਰ ਰਹੀ ਹੈ। ਤੁਹਾਡੇ ਜੀਵਨ ਵਿੱਚ ਹੁਣ ਹੋਵੇਗਾ ਬਸ ਪੈਸਾ ਹੀ ਪੈਸਾ। ਮਿਥੁਨ ਰਾਸ਼ੀ ਵਾਲੇ, ਤੁਸੀਂ ਜਲਦੀ ਹੀ ਕੋਈ ਨਵਾਂ ਕਾਰੋਬਾਰ ਸ਼ੁਰੂ ਕਰ ਸਕਦੇ ਹੋ, ਜਿਸ ਨਾਲ ਤੁਹਾਡੇ ਘਰ ਦੀ ਸਥਿਤੀ ਬਹੁਤ ਹੀ ਵਧੀਆ ਹੋ ਜਾਵੇਗੀ, ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ੀਨੁਮਾ ਬਣ ਜਾਵੇਗਾ। ਜੇਕਰ ਤੁਸੀਂ ਵਿਦੇਸ਼ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਹੋ ਤਾਂ ਇਹ ਸੁਪਨਾ ਵੀ ਹੁਣ ਤੁਹਾਡਾ ਸਾਕਾਰ ਹੋਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਸਮਾਂ ਖੁਸ਼ੀਆਂ ਭਰਿਆ ਰਹਿਣ ਵਾਲਾ ਹੈ। ਇਸ ਰਾਸ਼ੀ ਵਾਲੇ ਜਿਹੜੇ ਲੋਕ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਮਿਲ ਜਾਵੇਗੀ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਹਾਨੂੰ ਆਪਣੇ ਬੱਚਿਆਂ ਵੱਲੋਂ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ, ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ੀਨੁਮਾ ਬਣ ਜਾਵੇਗਾ। ਤੁਹਾਡੇ ਘਰ ਦੇ ਹੁਣ ਮਹਿਸੂਸ ਕਰਨਗੇ ਕਿ ਇਸ ਸਮੇਂ ਤੁਹਾਨੂੰ ਆਪਣੇ ਬੱਚਿਆਂ ਤੋਂ ਕੋਈ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ। ਤੁਹਾਡੇ ਘਰ ਕਿਸੇ ਐਸੇ ਵਿਅਕਤੀ ਦਾ ਆਗਮਨ ਹੋਵੇਗਾ ਜਿਸ ਦੇ ਨਾਲ ਘਰ ਦਾ ਮਾਹੌਲ ਹੀ ਬਦਲ ਜਾਵੇਗਾ। ਦੋਸਤੋ, ਇਹ ਸੀ ਉਹ ਖੁਸ਼ ਨਸੀਬ ਤੇ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਬਦਲਣ ਵਾਲੀ ਹੈ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।